ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਪੋਜੋਕੇ, ਜ਼ਿਲ੍ਹਾ ਫਿਰੋਜ਼ਪੁਰ ਪੈਂਦਾ ਜੀ, ਤਹਿਸੀਲ ਮਮਦੋਟ, ਬਾਰਡਰ ਦੇ ਲਾਗ ਬਿਲਕੁਲ ਨਜ਼ਦੀਕ ਵੀਰਾਂ ਦਾ ਪਿੰਡ ਹੈ ਜੀ। ਤੇ ਵਪਾਰ ਦਾ ਕੰਮ ਕਰਦੇ ਬਾਈ ਹੋਣੀ, ਤੇ ਅੱਜ ਵੀ ਇਹਨਾਂ ਕੋਲ ਕੋਈ 7-8 ਦੇ ਲਗਭਗ ਪਸ਼ੂ ਸੇਲ ਆ, ਗਾਵਾਂ ਦਾ ਜ਼ਿਆਦਾਤਰ ਕੰਮ ਹੀ ਕਰਦੇ ਆ। ਤੇ ਆਓ ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਵੀਰ ਜੀ, ਕੀ ਹਾਲ ਚਾਲ ਹੈ ਜੀ?
ਵਧੀਆ, ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਤੁਹਾਡਾ ਵੀ ਬਹੁਤ ਸਵਾਗਤ ਹੈ ਜੀ।
ਵਪਾਰ ਕਰਦੇ ਬਹੁਤ ਟਾਈਮ?
ਹਾਂਜੀ, ਹੋ ਚੱਲੇ ਜੀ 10 ਕੁ ਸਾਲ।
10 ਸਾਲ।
ਹਾਂਜੀ।
ਗਾਈਆਂ ਹੀ ਕਰਦੇ ਲੱਗਦੇ ਆ ਜੀ?
ਹਾਂਜੀ, ਮਹੀਆਂ ਵੀ ਆ ਜਾਂਦੀਆਂ ਵਿੱਚੋਂ ਵਿੱਚ ਕਦੀ ਕਦੇ।
ਅੱਛਾ, ਮਈਆਂ ਮੈਂ ਤਾਂ ਵੈਸੇ ਘੱਟ ਹੀ ਕਰਦੇ ਆ।
ਹਾਂ, ਘੱਟ ਹੀ ਹੈ, ਇੰਨਾ ਜ਼ਿਆਦਾ ਨਹੀਂ, ਕੋਈ ਗਾਵਾਂ ਦਾ ਜ਼ਿਆਦਾ ਹੈ।
ਠੀਕ ਆ, ਮਤਲਬ ਵੀਡੀਓ ਪਹਿਲੀ ਵਾਰ ਬਣਾਉਣ ਲੱਗੇ ਬਾਈ ਜੀ ਨਾ?
ਹਾਂਜੀ, ਵੀਡੀਓ ਪਹਿਲੀ ਵਾਰ ਜੀ।
ਤੇ ਕਿੱਥੇ ਰਹਿ ਰਹੋਗੇ ਇਲਾਕੇ ਦੇ ਆਪਣੇ ਬੰਦੇ ਕਿ ਸ਼ੌਕ ਹੀ ਨਹੀਂ ਪੈਦਾ ਆ?
ਸ਼ੌਂਕ ਹੀ ਨਹੀਂ, ਉਂਝ ਹੀ ਮੈਂ ਕਿਹਾ ਐਤਕੀ ਬਣਵਾ ਕੇ ਵੇਖ ਲਈਏ।
ਆ ਉਹੀ ਮਾਲ ਮੂਲ ਵਿਕੀ ਜਾਂਦਾ, ਟਾਈਮ ਬੜਾ ਉਦੋਂ ਗਿਆ ਨਹੀਂ।
ਹਾਂ, ਉਂਝ ਹੀ।
ਚਲੋ, ਕਿੰਨੀ ਵੀਰ ਜੀ ਗਾਵਾਂ ਸੇਲ ਆਪਣੇ ਕੋਲ?
ਆਪਣੇ ਕੋਲ 6 ਆ ਜੀ ਇਸ ਟਾਈਮ।
6 ਗਾਈਆਂ ਸੇਲ ਆ। ਚਲੋ ਐਡਰੈਸ ਬੋਲ ਦਿਓ ਫਿਰ ਆਪਣਾ ਜੀ।
ਹਾਂਜੀ। ਆਪਣਾ ਸ਼ਹਿਰ ਫਿਰੋਜ਼ਪੁਰ ਆ ਜੀ, ਤਹਿਸੀਲ ਮਮਦੋਟ ਹੈ ਤੇ ਪਿੰਡ ਪੋਜੋਕੇ ਆ ਜੀ।
ਹਾਂਜੀ। ਹਾਂਜੀ, ਪੋਜੋਕੇ। ਇਹ ਕਿਹੜੇ ਰੋਡ ਤੇ ਰਹੇਗਾ ਵੀਰ ਜੀ ਇਹ ਪਿੰਡ?
ਹਾਂਜੀ, ਬਾਹਰ ਢਾਣੀ। ਇਹ ਖਾਈ ਤੋਂ ਵੀ ਆ ਜਾਂਦਾ ਜੀ ਤੇ ਖਾਈ ਵਾਲਾ ਵੱਡਾ ਰੋਡ ਆਉਂਦਾ ਤੇ ਹਾਂਜੀ, ਮਮਦੋਟ ਥਾਣੇ, ਮਮਦੋਟ ਥਾਣੇ ਆ ਜੀ।
ਹਾਂਜੀ, ਮਮਦੋਟ ਥਾਣੀ ਆਸਰਾ, ਮੇਨ ਮਮਦੋਟ ਥਾਣੀ ਕਹੋ ਹਨਾ ਜੀ। ਖਾਈ ਤੋਂ ਮਮਦੋਟ, ਮਮਦੋਟ ਤੋਂ ਤੁਹਾਡਾ ਪਿੰਡ ਆ, ਸਹੀ ਫਿਰ ਰਹੂਗਾ ਕਿ ਨਹੀਂ?
ਕੋਈ ਫੋਨ ਲਾ ਲਿਆ ਆਪਾਂ ਦੱਸ ਦਿਆਂਗੇ। ਹਾਂਜੀ ਹਾਂਜੀ ਹਾਂਜੀ, ਫਿਰੋਜ਼ਪੁਰ ਤੋਂ।
ਨਜ਼ਦੀਕ ਗੁਰੂ ਸਾਹਿਬ ਹੀ ਰਹਿ ਜਾਂਦਾ, ਕਈ ਲਾਗੇ ਅੱਡੇ ਆ ਗਏ।
ਹਾਂ, ਗੁਰੂ ਸਰ ਵੀ।
ਚਲੋ ਨੰਬਰ ਬੋਲੋ ਆਪਣਾ।
ਨੰਬਰ 8837540017, 8837540017।
ਨੰਬਰ ਇੱਕ ਵਾਰੀ ਫਿਰ ਬੋਲੋ ਪੰਜਾਬੀ ਦੇ।
883775 40017।
ਹਾਂਜੀ, ਠੀਕ ਆ।
ਹਾਂਜੀ,
ਚਲੋ ਘਰੀ ਕਿੱਧਰੋਂ ਲੱਗੀ ਜੀ?
ਇਹਦੇ ਤੋਂ ਲੱਗ ਗਏ।
ਇੱਧਰੋਂ ਹੀ ਆ ਜਾਓ। ਇਹ ਗੱਭਣ ਹੈ ਜੀ?
ਹਾਂਜੀ, ਗੱਭਣ ਆਈ ਵੈੜ।
ਠੀਕ ਆ। ਕਿੰਨਾ ਟਾਈਮ ਲੈਂਦੀ ਵੀਰ ਜੀ?
ਇਹ 20 ਤੋਂ 25 ਦਿਨਾਂ ਦੀ ਕੱਚੀ ਹੈ ਜੀ।
20-25 ਦਿਨ ਦੀ ਕੱਚੀ ਹੈ ਜੀ।
ਹਾਂਜੀ ਹਾਂਜੀ, ਦੂਜਾ।
ਤੇ ਦੂਜਾ ਸੂਆ? ਲਓ ਜੀ, ਦੂਜਾ ਸੂਆ ਵੈੜ ਤੇ 20-25 ਦਿਨ ਦੀ ਕੱਚੀ ਆ। ਤੋਰੋ। ਤੇ ਵੀਰ ਜੀ ਫਿਰ ਕਿੰਨਾ ਕੁ ਦੁੱਧ ਕੀਤਾ ਇਹਨੇ ਪਿਛਲੇ ਸੂਏ?
ਉਹਦਾ ਪਿਛਲੇ ਸੂਏ ਅੰਦਰ ਬਾਈ 25 ਕਿਲੋ।
ਅੱਛਾ, 25 ਕਿਲੋ ਕੀਤਾ ਇਹਨੇ।
ਹਾਂਜੀ
ਠੀਕ ਆ। ਮੂੰਹ ਮਾ ਦਿਖਾ ਦਿਓ ਮਾੜਾ ਜਿਹਾ। ਬਸ ਠੀਕ, ਲੈ ਚਲੋ। ਬੰਦ ਬੰਦ ਬੰਦ। ਕਾਲੀਆਂ ਪਈਆਂ, ਚੰਗੀ ਵੈੜ ਹੈ ਨਾ ਜੀ।
ਹਾਂਜੀ, ਘਰੋਂ ਆਏ ਆ ਜੀ ਤਾਂ ਕਰਕੇ।
ਠੀਕ ਆ। ਹਾਂਜੀ, ਮੁੱਲ ਬਿਲਕੁਲ ਜਾਇਜ਼ ਰੱਖੇ ਜੀ, ਕੋਈ ਪਹਿਲੀ ਵੀਡੀਓ ਆ।
ਮੁੱਲ ਇਹਦਾ ਮੰਗਣ ਨੂੰ ਬਾਈ ਕਿੰਨਾ ਮਰਜ਼ੀ ਤਿਆਰ ਹੋਈ ਹੈ ਵੈੜ ਦਾ। ਪਿਛਲੇ ਸੂਏ 70 75 ਲਾਇਆ ਜੀ ਤੇ ਇਸ ਟਾਈਮ ਕੱਚੀ ਕਰਕੇ ਆਪਾਂ ਦੇ ਦਿਆਂਗੇ 60,000 ਦੀ।
ਹਾਂਜੀ, 60,000 ਦੀ
ਹਾਂਜੀ, 25 ਕਿਲੋ ਦੁੱਧ ਗਰੰਟੀ ਦਾ ਦੇ ਪੂਰੀ।
ਗਰੰਟੀ ਨਾਲ। ਚਲੋ ਬਾਕੀ ਕਰਦੇ ਆ ਮੌਕੇ ਮਾਨ ਦਾ।
ਹਾਂਜੀ, ਮੌਕੇ ਤੇ ਮਾਨਤਾਨ ਕਰ ਦਿਆਂਗੇ।
ਠੀਕ ਹੈ। ਇਹ ਗੱਭਣ ਹੈ ਜੀ ਵੀ?
ਨਹੀਂ, ਇਹ ਸੂਈ ਹੋਈ ਹੈ।
ਦੁੱਧ ਕਿੰਨਾ ਜੀ?
ਦੁੱਧ ਬੋਲਾ ਹੋਊਗਾ ਦੂਜਾ ਦਿਨ ਸੂਈ ਨੂੰ ਆ ਵੱਛੀ ਵਿਖਾ ਦੇ ਮਗਰ।
ਅੱਛਾ, ਆਹ ਵੱਛੀ ਆ।
ਹਾਂਜੀ, ਬੋਲਾ ਹੋਊਗਾ 12 13 ਕਿਲੋ ਜੀ।
ਵਾਹ, ਕਿੰਨਾ ਬੋਲਾ ਜੀ? 12-13 ਕਿਲੋ ਬੋਲਾ ਹੋਊਗਾ, ਪਰ ਵੈੜ ਵੱਡੀ ਆ, ਇਹ ਵੀ ਦੁੱਧ ਚੰਗਾ ਕਰੂਗੀ ਫਿਰ ਨਾ।
ਹਾਂਜੀ, ਦੁੱਧ ਪਿਛਲੇ ਸੂਏ ਨੇ 30 ਪਲੱਸ ਦਿੱਤਾ ਜੀ।
ਇਹਨੇ 30। ਲਓ ਜੀ, ਵੇਖੋ ਜੀ, ਵੈੜ ਬਹੁਤ ਸੋਹਣੀ ਆ ਤੇ ਵੱਡੀ ਵੈੜ ਆ ਪੂਰੀ। ਆ ਦੇਖੋ, ਬਸ ਐ ਚਵਾਈ ਚ ਵਧੀਆ ਭੋਲੀ।
ਹਾਂਜੀ, ਇੱਕ ਨੰਬਰ ਉਹਦੀ ਗਾਰੰਟੀ ਆਪਣੀ ਹੈ ਜੀ, ਕੋਈ ਫੁਹਾਰ ਹੋਵੇ ਛੱਟਾ ਹੋਵੇ।
ਠੀਕ ਆ, ਬਸ ਠੀਕ। ਲੈ ਲੈ, ਮੂੰਹ ਮਾ ਦਿਖਾ ਦਿਓ ਜੀ ਇਹਦਾ ਵੀ। ਕੋਈ ਗੱਲ ਨੀ, ਉਧਰ ਲੈ।
ਵਿਖਾ ਦਿਓ ਮਾੜਾ ਮੂੰਹ ਦਿਖਾਓ, ਘੁਮਾਓ ਮਾੜਾ। ਬਸ ਠੀਕ ਆ, ਬੰਦ ਹੋ ਹੁਣ, ਬੰਦ ਹੋ। ਠੀਕ ਆ, ਬੰਦ ਹੋ ਕੋਈ ਨਹੀਂ। ਇਹਦੀ ਫਿਰ ਕੀਮਤ ਜੀ?
ਇਹ ਆਪਾਂ ਦੇ ਦਿਆਂਗੇ 65,000 ਦੀ।
ਹਾਂਜੀ।
ਕੋਈ ਵੱਛੀ ਨਾ ਵੀ ਜਾਣਾ ਚਾਹਵੇ ਤੇ ਵੱਛੀ ਵੀ ਆਪਾਂ ਰੱਖ ਲਾਂਗੇ।
ਅੱਛਾ, ਵੱਛੀ ਨਹੀਂ, ਵੱਛੀ ਨਾਲ ਹੀ ਦੇ ਤਾਜੀ ਵੈੜ ਆ।
ਚਲੋ ਕੋਈ ਗੱਲ ਨਹੀਂ, ਕੋਈ ਆਖੇ ਕਟਾਉਣਾ ਚਾਹਵੇ ਤੇ ਕਟਾ ਸਕਦਾ।
ਇਹ 65,000 ਦੀ ਹੋ ਜੂਗੇ ਤੇ ਮਾਨਤਾਨ।
ਹਾਂਜੀ, 65,000 ਮੌਕੇ ਤੇ ਮਾਨਤਾਨ ਕਰ ਦਿਆਂਗੇ।
ਚਲੋ ਠੀਕ ਆ। ਇਹ ਗੱਭਣ ਹੈ ਜੀ?
ਨਹੀਂ, ਇਹ ਵੀ ਸੂਈ ਹੋਈ ਜੀ।
ਅੱਛਾ, ਇਹ ਵੀ ਸੂਈ ਆ।
ਹਾਂਜੀ,
ਇਹ ਕਿੰਨਾ ਦੁੱਧ ਦੇ ਥੱਲੇ ਜਾਂਦੇ?
ਇਹ ਥੱਲੇ ਹੋਏਗਾ 18 ਹੋ ਜੇ, 19 ਹੋ ਜੇ।
18 ਜਾਂ 19 ਹੋ ਗਏ, ਇਹਨਾਂ ਦੁੱਧ ਹੈਗਾ ਨਾ।
ਹਾਂਜੀ, ਚੁਆਈ ਚੁਈ ਇੱਕ ਨੰਬਰ, ਕਿਸੇ ਵੀ ਵੈੜ ਦੀ ਕੋਈ ਪੋਲੀਆਂ ਚੋਣ ਨੂੰ ਜੀ।
ਇਹ ਵੀ ਤੋਰੋ। ਲਓ ਜੀ, ਇਹ ਵੀ ਦੇਖੋ, ਵਾਹ ਜੀ, ਚੰਗੀ ਵੈੜ ਹੈ ਨਾ। ਬੱਚਾ ਮਗਰ ਕੀ ਆ ਗਿਆ ਜੀ?
ਬੱਚਾ ਹੈ ਨਹੀਂ, ਵੱਛੀ ਸੀ, ਉਹਨਾਂ ਦਿੱਤੀ ਨਹੀਂ।
ਅੱਛਾ, ਵੱਛੀ ਰੱਖ ਲਈ ਉਹਨਾਂ ਨੇ।
ਹਾਂਜੀ, ਵੱਛੀ ਕਟਾ ਸੂਈ ਹੋਣੀ 1.5 ਤੋਂ 2 ਮਹੀਨੇ ਦੀ।
ਕਿੰਨੇ ਟਾਈਮ ਦੀ ਸੂਈ ਹੈ ਜੀ ਇਹ? 2 ਮਹੀਨੇ ਹੋ ਗਏ ਆ।
ਹਾਂਜੀ,
ਠੀਕ ਆ।
ਦੁੱਧ 23-24 ਕਿਲੋ ਹੀ ਜੀ, ਇਹ ਆਉਣ ਕਰਕੇ ਬਗਾਨੇ ਦਾ ਜੀ ਤੇ।
ਹਾਂਜੀ ਹਾਂਜੀ, ਬਸ ਠੀਕ ਆ, ਬੰਦ ਹੋ ਜੀ। ਹਾਂਜੀ, ਇਹਦੀ ਕੀਮਤ ਫਿਰ?
ਇਹ ਵੀ ਆਪਾਂ ਇਹ ਡਿਮਾਂਡ ਕਿੰਨੀ ਮਰਜ਼ੀ 60 ਦੀ ਦੇ ਦਿਆਂਗੇ।
ਇਹ 60,000 ਦੀ।
ਹਾਂਜੀ, ਕੋਈ ਗੱਲ ਨਹੀਂ, ਕਰਦੇ ਆ ਮੌਕੇ ਤੇ।
ਛੱਡ ਦੇ, ਮਾਨਤਾਨ ਕਰਦੇ ਜੀ। ਚਲੋ ਠੀਕ ਆ।
ਚਵਾਈ ਚੁਈ ਨੂੰ ਇੱਕ ਨੰਬਰ ਆ ਜੀ।
ਇਹ ਵੀ ਸੂਈ ਹੈ ਜੀ?
ਹਾਂਜੀ, ਇਹ ਵੀ ਸੂਈ ਆ ਜੀ।
ਇਹਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਅੱਜ ਤੀਜਾ ਦਿਨ ਹੈ ਜੀ।
ਵੱਛੀ ਆ।
ਹਾਂਜੀ, ਵੱਛੀ ਆ।
ਲਓ ਜੀ, ਦੁੱਧ ਕਿੰਨਾ ਜੀ?
2 ਦਿਨ ਥੱਲੇ ਵੀ ਹੋਊਗਾ 12 ਵਜੇ ਇੱਥੇ ਕੋਈ।
12 ਲਗਭਗ ਹੋ ਹਨਾ।
ਹਾਂਜੀ
ਲਓ ਜੀ, ਇਹ ਵੀ ਦੇਖੋ ਜੀ। ਹਾਂ, ਇਹ ਵੀ ਤੋਰੋ ਵੀ ਜੀ। ਚਲੋ ਹਜੇ ਵਧੂਗੇ ਜੇ ਬੋਲੇ ਵਿੱਚ ਹੀ ਸਮਝ ਲਓ ਜੀ ਹਨਾ।
ਹਾਂਜੀ, ਦੁੱਧ ਪਿਛਲੇ 17-18 ਕਿਲੋ ਦਿੱਤਾ ਜੀ।
ਠੀਕ ਆ। ਆ ਜਾਓ ਜੀ, ਆ ਜਾਓ, ਆ ਜਾਓ। ਮਿਲਾ ਚਲੋ ਬਸ। ਲਓ ਜੀ, ਸੋਹਣਾ ਰੰਗ ਨਾਲੇ ਥਣ ਲੇਵਾ ਬੜਾ ਸੋਹਣਾ। ਹਾਂਜੀ ਵੀਰ ਜੀ, ਫਿਰ
ਇਹ ਵੈੜ ਆਪਾਂ ਦੇ ਦਿਆਂਗੇ ਜੀ 50,000 ਦੀ, ਮੌਕੇ ਤੇ ਮਾਨਤਾਨ ਕਰ।
ਹੋ ਜਾਊਗਾ।
ਹਾਂਜੀ, ਹੋ ਜੂ।
ਚਲੋ ਠੀਕ ਆ, ਆ ਜਾਓ ਫਿਰ। ਇਹ ਗੱਭਣ ਹੈ ਜੀ?
ਹਾਂਜੀ, ਇਹ ਵੀ ਗੱਭਣ ਹੈ ਜੀ। ਇਹ ਅੱਜ ਆਈ ਏ, ਅਜੇ ਜੀ ਜੋ ਨਹੀਂ ਲੱਭਦੀ ਤਾਂ ਥੋੜੀ ਜਿਹੀ।
ਅੱਛਾ, ਇਹ ਕਿੰਨਾ ਟਾਈਮ ਲਊਗੀ ਫਿਰ?
ਇਹ ਬਸ 4 ਦਿਨ ਲਵਾਂਗੇ ਜੀ।
4 ਦਿਨ ਹਨਾ। ਚੰਗਾ ਕਰੂ ਦੁੱਧ ਬਾਈ ਜੀ ਫਿਰ।
ਹਾਂਜੀ, 16-17 ਕਿਲੋ ਪਾ ਜੀ।
ਆ ਜਾਓ, ਧਿਆਨ ਨਾਲ, ਧਿਆਨ ਨਾਲ। ਬੰਦ ਬੰਦ।
ਅਜੇ ਅੱਜ ਹੀ ਆਈ, ਘਰੋਂ ਆਈ, ਘਰੋਂ ਨਿਕਲੇ ਨਹੀਂ ਆਏ ਡੰਗਰ ਸਾਰੇ ਪਸ਼ੂ।
ਹਾਂ, ਤਾਂ ਹੀ ਕਰਦੀ ਜੀ। ਹਾਂਜੀ,
ਇਹ ਵੈੜ ਦੇ ਦਾਂਗੇ ਜੀ ਆਪਾਂ 50,000 ਦੀ, ਮੌਕੇ ਤੇ ਮਾਨਤਾਨ ਕਰ ਦਿਆਂਗੇ।
ਇਹ ਵੀ 50,000 ਕਰ ਦੋ ਮੌਕੇ ਮਾਨ ਬਸ।
ਹਾਂਜੀ, ਵੱਛੀ ਚੰਗੀ ਹੋਈ, ਦੁੱਧ ਵੀ ਮੱਝਾਂ ਵਰਗਾ ਹੋਵੇਗਾ।
ਠੀਕ ਆ, ਤੇ ਬਸ ਆਹੀ ਹੈ ਜੀ?
ਹਾਂਜੀ, ਨਹੀਂ ਨਹੀਂ, ਠੀਕ ਆ ਜੀ।
ਹੋਰ ਇਸ ਤੋਂ ਇਲਾਵਾ ਕੋਈ ਹੋਰ ਦੇ ਕੁਛ? ਦੇਖ, ਉਹਦੇ ਨੂੰ ਕਹੋ ਆੜੋ।
ਵਿਖਾ ਦਿਓ ਵੀ ਕੋਈ ਚਾਹਵਾਨ ਹੋਏ ਤਾਂ।
ਛੋਟਾ ਹਾਥੀ ਬਾਈ ਕਹਿੰਦੇ ਵਿਕਾਊਗਾ।
ਚੱਲਣ ਤੋਂ ਕੋਈ ਨਹੀਂ। ਟਰੈਕਟਰ ਵਿਕਾਊਗਾ? ਲਓ, ਲਾ ਲਓ, ਲਾ ਲਓ ਫਿਰ। ਕਿਹੜਾ ਮਾਡਲ ਹੈ ਜੀ ਇਹ?
10 ਦਾ 11ਵਾਂ।
ਹਾਂਜੀ।
2010 ਦਾ 11ਵਾਂ ਮਹੀਨਾ ਜੀ।
ਅੱਛਾ, ਠੀਕ ਆ। ਸਾਫ ਆ ਟਰੈਕਟਰ। ਟਾਇਰ ਨਾਲ ਦੇ MRF ਦੇ ਜੀ?
ਹਾਂਜੀ, ਨਾਲ ਦੇ, ਨਾਲ ਦੇ
ਐਮ ਇੱਕ ਖੜਦਾ ਜੀ। ਬਸ ਠੀਕ ਆ।
ਜੀਰੇ ਦਾ ਨੰਬਰ।
ਜੀਰੇ ਦਾ ਤੁਹਾਡਾ ਨਾਂ ਹੀ ਹੈ ਜੀ?
ਨਹੀਂ, ਨਾ ਕਿਸੇ ਹੋਰ।
ਅੱਛਾ, ਠੀਕ ਆ। ਕਿੰਨੇ ਘੰਟੇ ਚੱਲੂਗਾ ਜੀ ਇਹ? ਨਹੀਂ ਪਤਾ ਹੋਣਾ ਨਾ। ਚਲੋ ਤੇ ਬਾਈ ਜੀ, ਫਿਰ ਇਹਦੀ ਕੀਮਤ?
ਇਹਦੀ 2.5 ਲੱਖ ਜੀ।
2.5 ਲੱਖ। ਕਿਹੜਾ ਮਾਡਲ ਹੈ ਜੀ?
2010 ਮਾਡਲ।
2010 ਮਾਡਲ, 11 ਮਹੀਨਾ। ਠੀਕ ਹੈ, ਚਲੋ।
ਜੀਰੇ ਦਾ ਨੰਬਰ।
ਜੀਰੇ ਨੰਬਰ ਹੈ ਜੀ। ਲਓ, ਵੇਖ ਲਓ ਕਰਾਂ ਦੀ।
ਇਹਦੀ ਇੰਜਨ ਗੇਅਰ ਦੀ ਗਾਰੰਟੀ ਹੈ।
ਠੀਕ ਹੈ, ਠੀਕ। ਤੇ ਇੱਕ ਆ ਛੋਟਾ ਹਾਥੀ।
ਹਾਂਜੀ, ਛੋਟਾ।
ਇਹ ਕਿਹੜਾ ਮਾਡਲ ਹੈ ਜੀ?
ਇਹ 2008 ਮਾਡਲ ਹੈ ਜੀ।
2008 ਮਾਡਲ, ਠੀਕ ਆ। ਇਹਦੀ ਕੀਮਤ ਫਿਰ ਬਾਈ ਜੀ?
ਇਹਦੀ ਕੀਮਤ
ਬਾਈ ਜੀ, ਇਹਦੀ ਕੀਮਤ ਹੈ ਲੱਖ ਰੁਪਈਆ ਹੈ ਜੀ। ਲਓ ਜੀ, ਲੱਖ ਰੁਪਈਆ ਤੇ ਫਰਸ਼ ਫਰਸ਼ ਵਿਖਾ ਰਹੀ ਇਹਦੀ। ਬਸ ਠੀਕ ਆ। ਚਲੋ, ਬਸ ਆਹੀ ਹੈ ਜੀ।
ਹਾਂਜੀ, ਆਹੀ।
ਆ ਜਾਓ ਫਿਰ, ਬੋਲੋ ਨੰਬਰ ਆਪਣਾ।
ਨੰਬਰ ਆਪਣਾ ਜੀ 8837540017, 8837540017, 8837540017।
ਪਿੰਡ ਪੋਜੋਕੇ?
ਹਾਂਜੀ, ਪੋਜੋਕੇ ਜੀ।
ਫਿਰੋਜ਼ਪੁਰ।
ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਮਮਦੋਟ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।